ਰਾਜ ਸਭਾ ਮੈਂਬਰ ਦੀ ਨਾਮਜ਼ਦਗੀ ਕਰਨ ਵੇਲੇ ਪੰਜਾਬ ਵਿਧਾਨ ਸਭਾ ਵਿੱਚ ਹੇਰਾਫੇਰੀ ਕਰਨ ਦੇ ਇਲਜ਼ਾਮਾਂ ਵਿੱਚ ਘਿਰੇ ਨਵਨੀਤ ਚਤੁਰਵੇਦੀ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੋ ਗਿਆ ਹੈ। ਰੂਪਨਗਰ ਦੀ ਅਦਾਲਤ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਉਹਨਾਂ ਉੱਤੇ ਇਹ ਦੋਸ਼ ਹੈ ਕਿ ਉਹਨਾਂ ਨੇ 10 ਵਿਧਾਇਕਾਂ ਦੇ ਜਾਅਲੀ ਦਸਤਖਤ ਕਰ ਦਿੱਤੇ ਸਨ। ਕੀ ਹੈ ਪੂਰਾ ਮਾਮਲਾ, ਤੁਸੀਂ ਵਕੀਲਾਂ ਤੋਂ ਸੁਣ ਲਵੋ।
ਆਫੀਸਰ ਦੇ ਕੋਲ ਅਬਜ਼ਰਵਰ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀਆਂ ਕਿ ਇਹ ਜਿਹੜੇ ਸਾਈਨ ਕੀਤੇ ਗਏ ਨੇ, ਜਾਅਲੀ ਸਾਈਨ ਨੇ ਤੇ ਸਾਡੀ ਬਿਨਾਂ ਜਿਹੜੇ ਸਾਈਨ ਹੀ ਜਾਅਲੀ ਨੇ, ਇਸੇ ਕਰਕੇ ਜਿਹੜੀ FIR lodge ਹੋਈ ਸੀਗੀ। ਅਲੱਗ ਜਿਹੜੇ ਵਿਧਾਇਕਾਂ ਨੇ ਆਪਣੇ ਲੈਵਲ ਦੇ ਉੱਤੇ ਜਿਹੜੀ ਕੰਪਲੇਂਟਸ ਕੀਤੀਆਂ ਸੀਗੀਆਂ ਤੇ ਉਹਦੇ ਕਰਕੇ ਜਿਹੜੀ FIR lodge ਹੋਈਆਂ ਨੇ।
ਹੈਰੀ ਜੀ, ਕਦੋਂ ਕੁ ਤੱਕ ਕੋਰਟ 'ਚ ਪੇਸ਼ ਕਰ ਰਹੇ ਹੋ ਔਰ ਕਿੰਨੇ ਦਿਨ ਦੇ
ਦੇਖੋ, ਐਜ਼ ਪਰ ਲਾਅ ਸਾਰਾ ਕੀਤਾ ਜਾਏਗਾ। ਹਜੇ ਹੁਣੇ ਦੇਖੋ, ਕੱਲ ਤੋਂ ਮੁਸ਼ੱਕਤ ਕਰਨ ਤੋਂ ਬਾਅਦ ਅੱਜ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਦੀ ਕਸਟਡੀ ਦੇ ਵਿੱਚੋਂ ਅੱਜ ਲੈ ਕੇ ਗਏ ਆ ਤੇ ਹੁਣ ਕੱਲ ਜਿਵੇਂ ਪ੍ਰੋਸੀਜਰ ਹੈ, ਉਹਨੂੰ ਫੋਲੋ ਕੀਤਾ ਜਾਏਗਾ। ਇਹਦੇ ਵਿੱਚ ਕੱਲ ਜਿਵੇਂ ਕਿ ਇਹਨਾਂ ਤੇ FIR ਕੀਤੀ ਗਈ ਸੀ, ਪਰਸੋਂ ਰਾਤ ਨੂੰ FIR ਹੋਈ ਹੈ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ ਸੇਵ ਕਰਕੇ ਇੱਥੇ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਅੱਜ ਕੋਰਟ ਦੇ ਵਿੱਚ, ਰੋਪੜ ਕੋਰਟ ਦੇ ਵਿੱਚ CJM ਸਾਹਿਬ ਕੋਲ ਇੱਕ ਐਪਲੀਕੇਸ਼ਨ ਲਗਾਈ ਗਈ ਸੀ ਕਿ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀ, ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕੀਤਾ ਗਿਆ, ਜਿਹੜੀ ਕਿ ਇਹਨਾਂ ਦੀ ਡਿਊਟੀ ਸੀਗੀ। ਸੈਕਸ਼ਨ 81 BNSS ਹੈ, ਉਹਦੇ ਅੰਡਰ ਡਿਊਟੀ ਸੀ ਕਿ ਜੇ ਦੂਸਰੀ ਲੋਕਲ ਜੁਰਿਸਡਿਕਸ਼ਨ ਤੋਂ ਬਾਹਰ ਜੇ ਕੋਈ ਵਾਰੰਟ ਆਉਂਦੇ ਨੇ ਤਾਂ ਜਿਹੜੀ ਦੂਸਰੀ ਪੁਲਿਸ ਆ, ਉਹਨਾਂ ਨੂੰ ਹੈਲਪ ਕਰਨੀ ਪੈਂਦੀ ਹੈ ਤੇ ਉਹਨਾਂ ਨੇ ਆਪਣੀ ਜਿਹੜੀ ਉਸ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ, ਇਸ ਕਰਕੇ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਤੇ ਉਹਦੇ ਵਿੱਚ ਕੋਰਟ ਨੇ, CJM court ਨੇ ਕਾਫੀ ਸਖਤ ਆਰਡਰ ਪਾਸ ਕੀਤੇ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਤਾਂ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਕਿ ਜਿਹੜੀ ਚੰਡੀਗੜ੍ਹ ਪੁਲਿਸ ਨੂੰ, SHO ਨੂੰ, SSP ਨੂੰ ਕਿ ਇੱਕ ਤਾਂ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀਗੇ, ਉਹਨੂੰ ਐਗਜ਼ੀਕਿਊਟ ਕਰਵਾਇਆ ਜਾਵੇ। ਉਹਦੇ ਨਾਲ ਹੀ ਚੰਡੀਗੜ੍ਹ ਪੁਲਿਸ ਜਿਹੜੇ ਆਪਣੇ SHO ਨੇ ਸੈਕਟਰ 3 ਦੇ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਆਪਣੀ, ਇਹਨਾਂ ਨੂੰ ਕਿਹਾ ਕਿ ਐਕਸਪਲੇਨੇਸ਼ਨ ਆਪਣੀ ਫਾਈਲ ਕਰਨ। ਵਿਦਇਨ 4 ਡੇਜ਼ ਉਹਨਾਂ ਨੂੰ ਐਕਸਪਲੇਨੇਸ਼ਨ ਫਾਈਲ ਕਰਨ ਲਈ ਕਿਹਾ ਗਿਆ ਹੈ ਤੇ ਨਾਲ ਹੀ SSP ਨੂੰ ਵੀ ਆਰਡਰ ਹੋਏ ਨੇ ਤੇ ਇਹਦੀ ਕਾਪੀ DGP ਤੇ IG ਜਿਹੜੇ ਚੰਡੀਗੜ੍ਹ, ਉਹਨਾਂ ਨੂੰ ਕਿਹਾ ਗਿਆ। ਤੇ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਕੋਰਟ ਵੱਲੋਂ ਕੀਤੀਆਂ ਗਈਆਂ ਸੀ ਕਿ ਇੱਕ ਮੇਰਾ ਜਿਹੜਾ ਆਰਡਰ ਹੈ, ਉਹਦੀ ਨੌਨ ਕੰਪਲਾਈਂਸ ਕੀਤੀ ਗਈ ਹੈ ਤੇ ਨਾਲ ਹੀ ਇਹ ਵੀ ਲਿਖਿਆ ਗਿਆ ਆਰਡਰ ਦੇ ਵਿੱਚ ਕਿ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜੀ ਹੈ ਚੰਡੀਗੜ੍ਹ ਪੁਲਿਸ ਨੇ ਇੱਥੇ ਉਹਨਾਂ ਨੂੰ ਬਿਠਾਇਆ ਹੋਇਆ ਸੀਗਾ ਤੇ ਜਿਹੜੀ ਕਸਟਡੀ, ਡਿਸਪਾਈਟ ਇਹ ਜਾਣਦੇ ਹੋਏ ਕਿ ਅਰੈਸਟ ਵਾਰੰਟ ਨੇ, ਤੇ ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕਰਵਾਇਆ, ਉਹਦੇ ਉੱਤੇ ਜਵਾਬ ਮੰਗਿਆ ਗਿਆ।
ਤੇ ਸਰ, ਹੁਣ ਰੋਪੜ ਲੈ ਕੇ ਗਏ ਹੋ ਜੀ, ਰੋਪੜ ਦੇ ਮਾਮਲੇ ਦੇ ਵਿੱਚ ਹੀ?
ਹੁਣ ਰੋਪੜ ਲੈ ਕੇ ਗਏ।
ਫੈਰੀ ਜੀ, ਹਾਈ ਕੋਰਟ ਵਿੱਚ ਕਿਉਂਕਿ ਅੱਜ ਇਹ ਪੁੱਛਿਆ ਗਿਆ ਸੀ ਕਿ ਕਿੰਨੀ ਟੋਟਲ FIR ਨੇ?
ਦੇਖੋ, ਉਸ ਚੀਜ਼ ਦੇ ਉੱਤੇ ਹਜੇ ਹਾਈ ਕੋਰਟ ਦੇ ਵਿੱਚ ਜਿਹੜਾ ਨੋਟਿਸ ਹੋਇਆ ਹੈ, ਜਿਹੜੀ ਉਹਨਾਂ ਨੇ ਵੀ ਪਟੀਸ਼ਨ ਫਾਈਲ ਕੀਤੀ ਸੀ ਤੇ ਉਹਦੇ ਵਿੱਚ ਨੋਟਿਸ ਹੋਇਆ ਤੇ 4/11 ਨੂੰ ਉਹਦੇ ਵਿੱਚ ਜਵਾਬ ਦਿੱਤਾ ਜਾਏਗਾ। ਜਿਹੜੀ ਅੱਜ ਜਿਹੜੇ ਆਰਡਰਸ ਨੇ, ਪਹਿਲਾਂ ਅਰੈਸਟ ਵਾਰੰਟ ਜਿਹੜੇ ਕੱਲ ਇਸ਼ੂ ਹੋਏ ਸੀਗੇ, ਰੋਪੜ ਕੋਰਟ ਤੋਂ ਅਰੈਸਟ ਵਾਰੰਟ ਇਸ਼ੂ ਹੋਏ ਸੀ, ਉਹਨਾਂ ਨੂੰ ਐਗਜ਼ੀਕਿਊਟ ਕਰਨ ਦੇ ਲਈ ਜਦੋਂ ਰੋਪੜ ਪੁਲਿਸ ਇੱਥੇ ਆਈ ਸੀ ਤਾਂ ਚੰਡੀਗੜ੍ਹ ਪੁਲਿਸ ਨੇ ਕੋਆਪਰੇਟ ਨਹੀਂ ਕੀਤਾ ਤੇ ਇਨਫੈਕਟ ਜਿਹੜੀ ਸੀ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਬਿਠਾ ਕੇ ਰੱਖਿਆ।
ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਦੋਂ ਐਪਲੀਕੇਸ਼ਨ ਦੁਬਾਰਾ ਫਾਈਲ ਕੀਤੀ ਗਈ ਸੀ ਰੋਪੜ ਦੇ ਵਿੱਚ, ਤਾਂ ਕੋਰਟ ਨੇ ਸਖਤ ਜਿਹੜੇ ਨੇ ਆਰਡਰ ਪਾਸ ਕੀਤੇ ਨੇ ਤੇ ਐਕਸਪਲੇਨੇਸ਼ਨ ਵੀ ਕਾਲ ਕੀਤੀ ਗਈ ਹੈ SHO ਜਿਹੜੇ ਨੇ ਚੰਡੀਗੜ੍ਹ ਦੇ ਤੇ SSP ਤੋਂ ਕਿ ਕਿਉਂ ਉਹਨਾਂ ਦੇ ਜਿਹੜੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ ਗਈ ਸੀ ਤੇ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜੇ ਬੰਦੇ ਨੂੰ ਅਰੈਸਟ ਵਾਰੰਟ ਇਸ਼ੂ ਹੋਏ ਨੇ, ਤੁਸੀਂ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਇੰਨੇ ਟਾਈਮ ਤੋਂ ਬਿਠਾ ਕੇ ਰੱਖਿਆ।
ਬੀਬੀ, ਕੱਲ ਜਿਹੜੀ ਸਿਚੁਏਸ਼ਨ ਵੇਖਣ ਨੂੰ ਮਿਲੀ ਸੀ।
ਅੱਜ ਆਰਡਰ ਸੀਗੇ, ਕਿਉਂਕਿ ਡਾਇਰੈਕਟ ਆਰਡਰ ਸੀਗੇ ਤਾਂ ਉਹਦੇ ਕਰਕੇ ਕੋਰਟ ਨੂੰ ਕੰਪਲਾਈਂਸ ਕਰਨ ਦੀ।
ਇਹ ਅੰਦਰ ਆਪਾਂ ਕਹੀਏ ਕਿ ਇਹ ਕਹਿ ਰਹੇ ਸੀ ਕਿ ਮੈਂ ਇੱਥੇ ਜਿਹੜਾ ਰੱਖਿਆ ਗਿਆ ਹੈਗਾ ਤਾਂ ਮੈਂ ਪ੍ਰੋਟੈਕਸ਼ਨ ਲਈ ਹੈ, ਤਾਂ ਕੋਈ ਐਸਾ ਪ੍ਰੋਵੀਜ਼ਨ ਹੈ ਕੋਈ?
ਇਹੋ ਜਿਹਾ ਕੋਈ ਪ੍ਰੋਵੀਜ਼ਨ ਨਹੀਂ ਹੈ ਜੀ ਕਾਨੂੰਨ ਦੇ ਵਿੱਚ। ਜੇ ਦੇਖਿਆ ਜਾਏ ਤਾਂ ਜੇ ਅਸੀਂ ਚੈੱਕ ਕਰੀਏ ਤੇ CrPC ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਕਿਸ ਚੀਜ਼ ਦੀ ਪ੍ਰੋਟੈਕਸ਼ਨ। ਕਿਸੇ ਇੰਡੀਵਿਜੂਅਲ ਦੇ ਅਗੇਂਸਟ, ਸਰਕਾਰ ਦੇ ਅਗੇਂਸਟ ਕਾਹਦੀ ਪ੍ਰੋਟੈਕਸ਼ਨ ਹੈ? ਉਹ ਜੋ ਵੀ ਕਾਰਵਾਈ ਪੰਜਾਬ ਸਰਕਾਰ ਕਰ ਰਹੀ ਹੈ, ਉਹ ਲੀਗਲ ਦਾਇਰੇ ਦੇ ਅੰਦਰ ਕਰਦੀ ਪਈ ਹੈ ਤੇ ਬਕਾਇਦਾ ਕੋਰਟ ਦੇ ਆਰਡਰਾਂ ਦੇ ਮੁਤਾਬਕ ਕੀਤੀ ਜਾ ਰਹੀ ਹੈ।
ਨਹੀਂ, ਉਹਨਾਂ ਵੱਲੋਂ ਕੋਈ ਉਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਸੀ ਪਹਿਲਾਂ ਪ੍ਰੋਟੈਕਸ਼ਨ ਨੂੰ ਲੈ ਕੇ, ਜਾਂ ਕਿਸ ਤਰੀਕੇ ਨਾਲ ਦਿੱਤੀ ਜਾ ਸਕਦੀ
ਸਟੇਟ ਤੋਂ ਕਾਹਦੀ ਪ੍ਰੋਟੈਕਸ਼ਨ? ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ। ਇਹੋ ਜਿਹੀ ਕੋਈ ਨਾ ਕਾਨੂੰਨ 'ਚ ਪ੍ਰੋਵੀਜ਼ਨ ਹੈ, ਨਾ ਉਹਨਾਂ ਵੱਲੋਂ ਕੋਈ ਐਪਲੀਕੇਸ਼ਨ ਲੱਗੀ ਸੀਗੀ। ਇਹ ਸਰਾਸਰ ਧੱਕਾ ਹੋਇਆ ਸੀਗਾ, ਜਿਹੜਾ ਕਿ ਇੱਕ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ।
ਨਵਨੀਤ ਚਤੁਰਵੇਦੀ ਨੂੰ ਦੇਰ ਸ਼ਾਮ ਸੈਕਟਰ 3 ਥਾਣਾ ਚੰਡੀਗੜ੍ਹ ਵਿੱਚੋਂ ਰੂਪਨਗਰ ਦੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਹੁਣ ਚੰਡੀਗੜ੍ਹ ਪੁਲਿਸ ਦੀਆਂ ਮੁਸ਼ਕਲਾਂ ਵਧ ਗਈਆਂ ਨੇ, ਕਿਉਂਕਿ ਰੂਪਨਗਰ ਦੀ ਅਦਾਲਤ ਨੇ ਇਹ ਆਦੇਸ਼ ਵੀ ਦਿੱਤੇ ਨੇ ਕਿ ਸੈਕਟਰ ਥਾਣਾ 3 ਦੇ SHO Narendra Patial ਨੂੰ ਇਸ ਬਾਰੇ ਸਪਸ਼ਟੀਕਰਨ ਦੇਣਾ ਹੋਵੇਗਾ ਅਤੇ 4 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਇਹ ਜਵਾਬ ਦੇਣਾ ਪਵੇਗਾ। ਬਿਊਰੋ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ Rabta Punjab.